ਪਤੰਗਬਾਜ਼ੀ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਤਿਉਹਾਰਾਂ ਦੇ ਮੌਕੇ ਤੇ ਖਾਸ ਤੌਰ ਤੇ ਲੋਹੜੀ, ਮਕਰ ਸੰਕ੍ਰਾਂਤੀ ਤੇ ਹੁਣ ਬਸੰਤ ਪੰਚਮੀ ਤੱਕ ਆਸਮਾਨ ਜੋ ਹੈ ਰੰਗ ਬਰੰਗੀਆਂ ਪਤੰਗਾਂ ਦੇ ਨਾਲ ਭਰਿਆ ਹੋਇਆ ਦੇਖਣ ਨੂੰ ਮਿਲੇਗਾ। ਲੇਕਿਨ ਉੱਥੇ ਹੀ ਜਿੱਥੇ ਕੀ ਹੈ ਤਿਉਹਾਰ ਕਾਫੀ ਜ਼ਿਆਦਾ ਉਤਸ਼ਾਹ ਲੈ ਕੇ ਆਉਂਦੇ ਨੇ, ਸਾਵਧਾਨੀਆਂ ਵਰਤਣੀਆਂ ਵੀ ਓਨੀ ਹੀ ਜ਼ਿਆਦਾ ਜ਼ਰੂਰੀ ਨੇ, ਜਿਸ ਦੀ ਤੁਕ ਇਸ ਖਬਰ ਦੇ ਨਾਲ ਜੁੜਦੀ ਹੈ। ਦਰਅਸਲ Abohar ਦੇ ਵਿੱਚ ਇੱਕ ਦਸ ਸਾਲਾ ਮਾਸੂਮ ਪਤੰਗ ਉਡਾਉਂਦਿਆਂ ਉਡਾਉਂਦਿਆਂ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ, ਕਿਉਂਕਿ ਉਸ ਦਾ ਧਿਆਨ ਆਸਮਾਨ ਦੇ ਵੱਲ ਹੁੰਦਾ ਹੈ, ਉਸ ਨੂੰ ਪਤਾ ਨਹੀਂ ਲੱਗਦਾ ਅਤੇ ਉਹ ਛੱਤ ਤੋਂ ਹੇਠਾਂ ਡਿੱਗ ਜਾਂਦਾ ਹੈ, ਜਿਸ ਕਾਰਨ ਉਸ ਦਾ ਜਬਾੜਾ ਜੋ ਹੈ ਬੁਰੀ ਤਰੀਕੇ ਦੇ ਨਾਲ ਟੁੱਟ ਜਾਂਦਾ ਹੈ ਅਤੇ ਫਿਲਹਾਲ ਜ਼ਖਮੀ ਹਾਲਾਤਾਂ 'ਚ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰ ਉਸ ਦਾ ਇਲਾਜ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਜਿੱਥੇ ਕੀ ਹੈ ਕਾਫੀ ਜ਼ਿਆਦਾ ਮੰਦਭਾਗੀ ਖਬਰ ਹੈ, ਉੱਥੇ ਹੀ ਵੱਡਿਆਂ ਵਾਸਤੇ ਇਹ ਇੱਕ ਸਿੱਖ ਬਣ ਸਕਦੀ ਹੈ ਕਿ ਆਪਣੇ ਬੱਚਿਆਂ ਦੇ ਨਾਲ ਅਜਿਹੇ ਹਾਲਾਤਾਂ ਦੇ ਵਿੱਚ, ਅਜਿਹੇ ਤਿਉਹਾਰਾਂ ਦੇ ਮੌਕੇ ਨਾਲ ਖੜੇ ਰਹਿਣ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੈ, ਉਹਨਾਂ ਦਾ ਧਿਆਨ ਰੱਖਣ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੈ। ਫਿਲਹਾਲ ਬੱਚੇ ਦੇ ਹਾਲਾਤ ਕਾਫੀ ਜ਼ਿਆਦਾ ਗੰਭੀਰ ਦੱਸੇ ਜਾ ਰਹੇ ਨੇ, ਕਾਫੀ ਜ਼ਿਆਦਾ ਉਹ ਜ਼ਖਮੀ ਹੋਇਆ ਹੈ ਅਤੇ ਡਾਕਟਰ ਲਗਾਤਾਰ ਉਸ ਦਾ ਇਲਾਜ ਕਰ ਰਹੇ ਨੇ। ਕੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
क्या नाम है?
नाम सर मेरा हेमा है।
क्या बच्चे को?
सर, ये छत से पतंग उड़ा रहा था, नीचे गिर गया एक मंजिले से। नाम इसका मनीष है, ये जिसकी दस साल है।
क्या हालात क्या है अब इसके?
सर, हालात तो गंभीर ही है, बठिंडा रेफर करे हैं।
ਸੰਜੇ।
कहाँ से रहते हो?
ਰਾਜੀਵ ਨਗਰ ਜੀ।
ये बच्चे?
ਇਹ ਵੀ ਰਾਜੀਵ ਨਗਰ ਦੇ ਹੈ।
क्या नाम क्या है, कितनी उम्र है, क्या हुआ?
ਇਹ ਮਨੀਸ਼ ਨਾਮ ਹੈ, ਅੱਠ ਸਾਲ ਦੀ ਏਜ ਹੈ ਜੀ ਇਹਨਾਂ ਦੀ। ਤੇ ਉਸ ਛੱਤ ਤੋਂ ਪਤੰਗ ਉਡਾ ਰਿਹਾ ਸੀ, ਉਹ ਡਿੱਗ ਗਿਆ ਜੀ। ਬਠਿੰਡੇ ਰੈਫਰ ਕੀਤਾ ਜੀ ਐਮਸ ਤੇ।
ਹਾਲਾਤ ਕਿਸ ਤਰ੍ਹਾਂ ਦੇ ਨੇ ਬੱਚੇ ਦੇ?
ਹਾਲਾਤ ਤੇ ਹੁਣ ਜੀ ਸੀਰੀਅਸ ਹੀ ਹੈ ਜੀ।
ਸਰ, ਕੀ ਨਾਮ ਹੈ, ਕਿਸ ਤਰ੍ਹਾਂ ਦਾ ਮਸਲਾ ਹੈ ਜੀ ਤੁਹਾਡੇ ਕੋਲ?
ਅ, ਮੈਂ ਗੁਰਜਿੰਦਰ ਸਿੰਘ ਹੈ ਜੀ, ਨਰਸਿੰਗ ਸਟਾਫ। ਸਾਡੇ ਕੋਲ ਇੱਕ ਬੱਚਾ ਆਇਆ ਮਨੀਸ਼ ਨਾਮ ਦਾ, ਨੌ ਕੁ ਸਾਲ ਏਜ ਉਹਦੀ। ਮਤਲਬ ਉਹਦੇ ਪੇਰੈਂਟਸ ਦੇ ਅਨੁਸਾਰ ਵੀ ਉਹ ਕਹਿੰਦੇ ਛੱਤ ਤੋਂ ਪਤੰਗ ਉਡਾਉਂਦਾ ਡਿੱਗਾ। ਬੱਚਾ ਸਟੇਬਲ ਹੈ, ਟ੍ਰੀਟਮੈਂਟ ਕਰ ਦਿੱਤਾ ਗਿਆ ਪ੍ਰਾਇਮਰੀ ਤੇ ਉਹਦੇ ਮਤਲਬ ਚਬਾੜੇ ਦੇ ਫ੍ਰੈਕਚਰ ਆ ਰਿਹਾ ਉਹਦੇ ਵਾਸਤੇ।
ਹਾਲਾਤ ਕਿਸ ਤਰ੍ਹਾਂ ਦੇ ਨੇ ਬੱਚੇ ਦੇ?
ਬੱਚਾ ਸਟੇਬਲ ਹੈ ਜੀ।
ਹਮ।
ਚਬਾੜੇ ਦੇ ਫ੍ਰੈਕਚਰ ਕਰਕੇ ਉਹਨੂੰ ਰੈਫਰ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ।
ਕਾਰਨ ਪਤਾ ਲੱਗਿਆ ਸਰ, ਕਿੰਨ- ਕਿੰਨੇ ਫੁੱਟ ਦਾ ਜਿਹੜਾ ਉਚਾਈ ਤੋਂ ਡਿੱਗੇ ਹੈ?
ਇਹ ਪੇਰੈਂਟਸ ਨੂੰ ਪਤਾ ਜੀ, ਕੋਠੇ ਤੋਂ ਛੱਤ ਤੋਂ ਡਿੱਗਿਆ ਹੋਇਆ ਬੱਚਾ।
ਇਸ ਅੱਜ ਜੇ ਦੇਖੋ, ਅੱਜ ਪਤੰਗਾਂ ਦੇ ਕਾਰਨ ਦੇਖੋ ਬੱਚਾ ਕਿਵੇਂ ਹੈ ਜੀ, ਜਬਾੜਾ ਬੱਚੇ ਦਾ ਟੁੱਟ ਗਿਆ। ਮੈਂ ਤਾਂ ਇਹ ਮਾਂ ਪਿਓ ਨੂੰ ਕਹਿੰਦਾ ਕਿ ਇਹ ਬੱਚੇ ਜਿਹੜੇ ਪਤੰਗ ਉਡਾ, ਜਿਹੜੇ ਆਮ ਘਰਾਂ 'ਚ ਚਲੇ ਜਾਂਦੇ ਨੇ ਬੱਚੇ, ਹੁਣ ਕਈ ਵਾਰੀ ਬੱਚੇ ਨੂੰ ਰੋਕ ਦਿੰਦੇ ਨੇ ਤੇ ਦੂਜੇ ਮਾਂ ਪਿਓ ਕਹਿ ਦਿੰਦੇ ਨੇ ਵੀ ਸਾਡੇ ਬੱਚੇ ਨੂੰ ਕਿਉਂ ਰੋਕਿਆ। ਹੁਣ ਨਹੀਂ ਰੋਕਿਆ ਤਾਂ ਦੇਖੋ ਬੱਚੇ ਦਾ ਇਹ ਹਾਲ ਹੈ ਜੀ। ਹੁਣ ਕੱਲ੍ਹ ਵੀ ਮੈਂ ਇੱਕ ਦੇਖਿਆ ਬੱਚੇ ਦੇ ਇੱਕ ਪਤੰਗ ਨਾਲ ਗਲਾ ਦਾ ਕੱਟਿਆ ਗਿਆ ਜੀ। ਹੁਣ ਇਹ ਮੈਂ ਚਾਈਨੀ ਡੋਰ ਵਾਲੇ ਜਿਹੜੇ ਵੇਚਦੇ ਨੇ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੀ ਡੋਰਾ ਡੋਰਾ ਨਾ ਹੀ ਵੇਚੋ ਜੀ, ਜਿਨ੍ਹਾਂ ਦੇ ਜਾਨ ਤੇ ਹੋਵੇ। ਇਹ ਦੇਖੋ ਜੀ, ਬੱਚੇ ਸਭ ਦੇ ਸਾਂਝੇ ਨੇ। ਬੱਚੇ ਕੀ ਹੈ ਜੀ, ਮੋਟਰਸਾਈਕਲ ਤੇ ਕੋਈ ਜਾ ਰਿਹਾ, ਕੋਈ ਕੋਈ ਕਾਰ ਤੇ ਆ ਰਿਹਾ, ਕਿਵੇਂ ਵੀ ਹੈ, ਜਿਹੜੇ ਜਿਹੜੇ ਵੀ ਬਾਹਰ ਜਾ ਰਿਹਾ, ਉਹ ਇੱਕਦਮ ਰੀਲ ਖਿੱਚਦੇ ਆ, ਉਹ ਗਲਾ ਕੱਟਿਆ ਜਾਂਦਾ ਜੀ। ਇਹ ਕਿਸ ਇਹ ਬ- ਵੇਖੋ, ਛੱਤ ਤੋਂ ਦੱਸਦੇ ਵਾਹ ਵਾਹ, ਉਹਦੇ ਪਿੱਛੇ ਮਾਤਾ ਨੇ ਵੀ ਇਹਦੀ ਛਾਲ ਮਾਰਤੀ।
ਅੱਛਾ, ਬੱਚਾ ਕਿੰਨੇ ਫੁੱਟ ਤੋਂ ਚੜੀ ਗਿਆ ਹੈ?
ਬੱਚੇ ਨੂੰ ਇਹਦੀ ਮਾਤਾ ਨੇ ਵੀ ਛਾਲ ਮਾਰੀ ਹੈ ਵੀ ਬੱਚਾ ਦੇਖੋ ਕਿਵੇਂ ਹੋ ਗਿਆ।
ਹੁਣ ਹਾਲਾਤ ਕੀ ਨੇ?
ਹਾਲਾਤ ਬੱਚੇ ਦੇ ਜੀ ਹੈਗੇ ਜੀ, ਬੱਚੇ ਨੂੰ ਭੇਜੀ ਜਾਂਦੇ ਫਾਈਲ ਉੱਥੇ ਬਠਿੰਡਾ ਐਮਸ 'ਚ, ਉੱਥੇ ਜਵਾੜੇ ਵਾਲਾ ਡਾਕਟਰ ਆਪਣੇ ਇੱਥੇ ਹੈ ਨਹੀਂ, ਤੇ ਇਹ ਹੈ ਵੀ ਚਲੋ ਸਹੀ ਜਗ੍ਹਾ ਜਾ ਕੇ ਆਪਰੇਟ ਸਹੀ ਹੋ ਜਾਏਗਾ ਬੱਚਾ, ਬੱਚਾ ਪਰਮਾਤਮਾ ਠੀਕ ਕਰੇਗਾ ਜੀ ਬੱਚੇ ਨੂੰ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਬਸੰਤ ਪੰਚਮੀ ਤੋਂ Abohar ਸ਼ਹਿਰ ਦੇ ਵਿੱਚ ਪਤੰਗਾਂ ਉੜਨੀਆਂ ਸ਼ੁਰੂ ਹੋਈਆਂ ਸੀ। ਵੈਸੇ ਪੂਰੇ ਇੰਡੀਆ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਪਤੰਗਾਂ ਉਡਾਈਆਂ ਜਾਂਦੀਆਂ ਨੇ। ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਅਵੇਅਰ ਕਰ ਰਿਹਾ ਹੈ ਕਿ ਚਾਈਨਾ ਡੋਰ ਨਾ ਵਰਤੋ, ਛੱਤਾਂ ਦੇ ਉੱਪਰ ਬੱਚਿਆਂ ਨੂੰ ਨਾ ਖੇਡਣ ਦਿਓ, ਲੇਕਿਨ ਫਿਰ ਵੀ ਰੁਕ ਰੁਕ ਕੇ ਇਸ ਤਰ੍ਹਾਂ ਦੇ ਹਾਦਸੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਬੱਚੇ ਜਿਹੜੇ ਜਾਂ ਤਾਂ ਛੱਤ ਤੋਂ ਡਿੱਗ ਪੈਂਦੇ ਨੇ ਜਾਂ ਚਾਈਨਾ ਡੋਰ ਦੀ ਚਪੇਟ ਵਿੱਚ ਆਣ ਕਰਕੇ ਜ਼ਖਮੀ ਹੋ ਜਾਂਦੇ ਨੇ, ਜਾਂ ਆਮ ਤੌਰ ਤੇ ਵਹੀਕਲ ਜਿਹੜੇ ਚਲਾਉਂਦੇ ਆ ਉਹ ਵੀ ਜ਼ਖਮੀ ਹੋ ਜਾਂਦੇ ਨੇ। ਪਰ Abohar ਦੇ ਰਾਜੀਵ ਨਗਰ ਤੋਂ ਕਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਜਦੋਂ ਪਤੰਗ ਉਡਾਉਂਦੇ ਹੋਏ ਬੱਚਾ ਪਹਿਲੀ ਮੰਜ਼ਿਲ ਤੋਂ ਥੱਲੇ ਡਿੱਗ ਪਿਆ ਤੇ ਉਸ ਦਾ ਜਬਾੜਾ ਟੁੱਟ ਗਿਆ। ਹੁਣ Abohar ਦੇ ਸਰਕਾਰੀ ਹਸਪੀਟਲ ਲਿਆਂਦਾ ਗਿਆ, ਜਿੱਥੇ ਮੁੱਢਲੇ ਇਲਾਜ ਤੋਂ ਬਾਅਦ ਉਸ ਨੂੰ ਰੈਫਰ ਕਰ ਦਿੱਤਾ ਗਿਆ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।
ਪਤੰਗਬਾਜ਼ੀ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਤਿਉਹਾਰਾਂ ਦੇ ਮੌਕੇ ਤੇ ਖਾਸ ਤੌਰ ਤੇ ਲੋਹੜੀ, ਮਕਰ ਸੰਕ੍ਰਾਂਤੀ ਤੇ ਹੁਣ ਬਸੰਤ ਪੰਚਮੀ ਤੱਕ ਆਸਮਾਨ ਜੋ ਹੈ ਰੰਗ ਬਰੰਗੀਆਂ ਪਤੰਗਾਂ ਦੇ ਨਾਲ ਭਰਿਆ ਹੋਇਆ ਦੇਖਣ ਨੂੰ ਮਿਲੇਗਾ। ਲੇਕਿਨ ਉੱਥੇ ਹੀ ਜਿੱਥੇ ਕੀ ਹੈ ਤਿਉਹਾਰ ਕਾਫੀ ਜ਼ਿਆਦਾ ਉਤਸ਼ਾਹ ਲੈ ਕੇ ਆਉਂਦੇ ਨੇ, ਸਾਵਧਾਨੀਆਂ ਵਰਤਣੀਆਂ ਵੀ ਓਨੀ ਹੀ ਜ਼ਿਆਦਾ ਜ਼ਰੂਰੀ ਨੇ। ਜਿਸ ਦੀ ਤੁਕ ਇਸ ਖਬਰ ਦੇ ਨਾਲ ਜੁੜਦੀ ਹੈ। ਦਰਅਸਲ Abohar ਦੇ ਵਿੱਚ ਇੱਕ ਦਸ ਸਾਲਾ ਮਾਸੂਮ ਪਤੰਗ ਉਡਾਉਂਦਿਆਂ ਉਡਾਉਂਦਿਆਂ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ, ਕਿਉਂਕਿ ਉਸ ਦਾ ਧਿਆਨ ਆਸਮਾਨ ਦੇ ਵੱਲ ਹੁੰਦਾ ਹੈ, ਉਸ ਨੂੰ ਪਤਾ ਨਹੀਂ ਲੱਗਦਾ ਅਤੇ ਉਹ ਛੱਤ ਤੋਂ ਹੇਠਾਂ ਡਿੱਗ ਜਾਂਦਾ ਹੈ, ਜਿਸ ਕਾਰਨ ਉਸ ਦਾ ਜਬਾੜਾ ਜੋ ਹੈ ਬੁਰੀ ਤਰੀਕੇ ਦੇ ਨਾਲ ਟੁੱਟ ਜਾਂਦਾ ਹੈ ਅਤੇ ਫਿਲਹਾਲ ਜ਼ਖਮੀ ਹਾਲਾਤਾਂ 'ਚ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰ ਉਸ ਦਾ ਇਲਾਜ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਜਿੱਥੇ ਕੀ ਹੈ ਕਾਫੀ ਜ਼ਿਆਦਾ ਮੰਦਭਾਗੀ ਖਬਰ ਹੈ, ਉੱਥੇ ਹੀ ਵੱਡਿਆਂ ਵਾਸਤੇ ਇਹ ਇੱਕ ਸਿੱਖ ਬਣ ਸਕਦੀ ਹੈ ਕਿ ਆਪਣੇ ਬੱਚਿਆਂ ਦੇ ਨਾਲ ਅਜਿਹੇ ਹਾਲਾਤਾਂ ਦੇ ਵਿੱਚ, ਅਜਿਹੇ ਤਿਉਹਾਰਾਂ ਦੇ ਮੌਕੇ ਨਾਲ ਖੜੇ ਰਹਿਣ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੈ, ਉਹਨਾਂ ਦਾ ਧਿਆਨ ਰੱਖਣ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੈ। ਫਿਲਹਾਲ ਬੱਚੇ ਦੇ ਹਾਲਾਤ ਕਾਫੀ ਜ਼ਿਆਦਾ ਗੰਭੀਰ ਦੱਸੇ ਜਾ ਰਹੇ ਨੇ, ਕਾਫੀ ਜ਼ਿਆਦਾ ਉਹ ਜ਼ਖਮੀ ਹੋਇਆ ਹੈ ਅਤੇ ਡਾਕਟਰ ਲਗਾਤਾਰ ਉਸ ਦਾ ਇਲਾਜ ਕਰ ਰਹੇ ਨੇ। ਕੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
क्या नाम है?
नाम सर मेरा हेमा है।
क्या बच्चे को?
सर ये छत से पतंग उड़ा रहा था, नीचे गिर गया एक मंजिले से। नाम इसका मनीष है, ये जिसकी दस साल है।
क्या हालात क्या है अब इसके?
सर हालात तो गंभीर ही है, बठिंडा रेफर करे हैं।
ਸੰਜੇ।
कहाँ से रहते हो?
ਰਾਜੀਵ ਨਗਰ ਜੀ।
ये बच्चे?
ਇਹ ਵੀ ਰਾਜੀਵ ਨਗਰ ਦੇ ਹੈ।
क्या नाम क्या है, कितनी उम्र है, क्या हुआ?
ਇਹ ਮਨੀਸ਼ ਨਾਮ ਹੈ, ਅੱਠ ਸਾਲ ਦੀ ਏਜ ਹੈ ਜੀ ਇਹਨਾਂ ਦੀ। ਤੇ ਉਸ ਛੱਤ ਤੋਂ ਪਤੰਗ ਉਡਾ ਰਿਹਾ ਸੀ, ਉਹ ਡਿੱਗ ਗਿਆ ਜੀ। ਬਠਿੰਡੇ ਰੈਫਰ ਕੀਤਾ ਜੀ ਐਮਸ ਤੇ।
ਹਾਲਾਤ ਕਿਸ ਤਰ੍ਹਾਂ ਦੇ ਨੇ ਬੱਚੇ ਦੇ?
ਹਾਲਾਤ ਤੇ ਹੁਣ ਜੀ ਸੀਰੀਅਸ ਹੀ ਹੈ ਜੀ।
ਸਰ, ਕੀ ਨਾਮ ਹੈ, ਕਿਸ ਤਰ੍ਹਾਂ ਦਾ ਮਸਲਾ ਹੈ ਜੀ ਤੁਹਾਡੇ ਕੋਲ?
ਅ, ਮੈਂ ਗੁਰਜਿੰਦਰ ਸਿੰਘ ਹੈ ਜੀ, ਨਰਸਿੰਗ ਸਟਾਫ। ਸਾਡੇ ਕੋਲ ਇੱਕ ਬੱਚਾ ਆਇਆ ਮਨੀਸ਼ ਨਾਮ ਦਾ, ਨੌ ਕੁ ਸਾਲ ਏਜ ਉਹਦੀ। ਮਤਲਬ ਉਹਦੇ ਪੇਰੈਂਟਸ ਦੇ ਅਨੁਸਾਰ ਵੀ ਉਹ ਕਹਿੰਦੇ ਛੱਤ ਤੋਂ ਪਤੰਗ ਉਡਾਉਂਦਾ ਡਿੱਗਾ। ਬੱਚਾ ਸਟੇਬਲ ਹੈ, ਟ੍ਰੀਟਮੈਂਟ ਕਰ ਦਿੱਤਾ ਗਿਆ ਪ੍ਰਾਇਮਰੀ, ਤੇ ਉਹਦੇ ਮਤਲਬ ਚਬਾੜੇ ਦੇ ਫ੍ਰੈਕਚਰ ਆ ਰਿਹਾ ਉਹਦੇ ਵਾਸਤੇ।
ਹਾਲਾਤ ਕਿਸ ਤਰ੍ਹਾਂ ਦੇ ਨੇ ਬੱਚੇ ਦੇ?
ਬੱਚਾ ਸਟੇਬਲ ਹੈ ਜੀ।
ਹੂੰ।
ਜਬਾੜੇ ਦੇ ਫ੍ਰੈਕਚਰ ਕਰਕੇ ਉਹਨੂੰ ਰੈਫਰ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ।
ਕਾਰਨ ਪਤਾ ਲੱਗਿਆ ਸਰ, ਕਿੰਨ- ਕਿੰਨੇ ਫੁੱਟ ਦਾ ਜਿਹੜਾ ਉਚਾਈ ਤੋਂ ਡਿੱਗੀ ਹੈ?
ਇਹ ਪੇਰੈਂਟਸ ਨੂੰ ਪਤਾ ਜੀ, ਕੋਠੇ ਤੋਂ ਛੱਤ ਤੋਂ ਡਿੱਗਿਆ ਹੋਇਆ ਬੱਚਾ।
ਇਸ ਅੱਜ ਜੇ ਦੇਖੋ, ਅੱਜ ਪਤੰਗਾਂ ਦੇ ਕਾਰਨ ਦੇਖੋ ਬੱਚਾ ਕਿਵੇਂ ਹੈ ਜੀ, ਜਬਾੜਾ ਬੱਚੇ ਦਾ ਟੁੱਟ ਗਿਆ। ਮੈਂ ਤਾਂ ਇਹ ਮਾਂ ਪਿਓ ਨੂੰ ਕਹਿੰਦਾ ਕਿ ਇਹ ਬੱਚੇ ਜਿਹੜੇ ਪਤੰਗ ਉਡਾ, ਜਿਹੜੇ ਆਮ ਘਰਾਂ 'ਚ ਚਲੇ ਜਾਂਦੇ ਨੇ ਬੱਚੇ, ਹੁਣ ਕਈ ਵਾਰੀ ਬੱਚੇ ਨੂੰ ਰੋਕ ਦਿੰਦੇ ਨੇ ਤੇ ਦੂਜੇ ਮਾਂ ਪਿਓ ਕਹਿ ਦਿੰਦੇ ਨੇ ਵੀ ਸਾਡੇ ਬੱਚੇ ਨੂੰ ਕਿਉਂ ਰੋਕਿਆ। ਹੁਣ ਨਹੀਂ ਰੋਕਿਆ ਤਾਂ ਦੇਖੋ ਬੱਚੇ ਦਾ ਇਹ ਹਾਲ ਹੈ ਜੀ। ਹੁਣ ਕੱਲ੍ਹ ਵੀ ਮੈਂ ਇੱਕ ਦੇਖਿਆ, ਬੱਚੇ ਦੇ ਇੱਕ ਪਤੰਗ ਨਾਲ ਗਲਾ ਦਾ ਕੱਟਿਆ ਗਿਆ ਜੀ। ਹੁਣ ਇਹ ਮੈਂ ਚਾਈਨੀ ਡੋਰ ਵਾਲੇ ਜਿਹੜੇ ਵੇਚਦੇ ਨੇ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੀ ਡੋਰਾ ਡੋਰਾ ਨਾ ਹੀ ਵੇਚੋ ਜੀ, ਜਿਨ੍ਹਾਂ ਦੇ ਜਾਨ ਤੇ ਹੋਵੇ। ਇਹ ਦੇਖੋ ਜੀ, ਬੱਚੇ ਸਭ ਦੇ ਸਾਂਝੇ ਨੇ। ਬੱਚੇ ਕੀ ਹੈ ਜੀ, ਮੋਟਰਸਾਈਕਲ ਤੇ ਕੋਈ ਜਾ ਰਿਹਾ, ਕੋਈ ਕੋਈ ਕਾਰ ਤੇ ਆ ਰਿਹਾ, ਕਿਵੇਂ ਵੀ ਹੈ, ਜਿਹੜੇ ਜਿਹੜੇ ਬਾਹਰ ਜਾ ਰਿਹਾ, ਉਹ ਇੱਕਦਮ ਰੀਲ ਖਿੱਚਦੇ ਆ, ਉਹ ਗਲਾ ਕੱਟਿਆ ਜਾਂਦਾ ਜੀ। ਇਹ ਕਿਸ ਇਹ ਵੇਖੋ, ਛੱਤ ਤੋਂ ਦੱਸਦੇ ਵਾਹ ਵਾਹ, ਉਹਦੇ ਪਿੱਛੇ ਮਾਤਾ ਨੇ ਵੀ ਇਹਨੇ ਛਾਲ ਮਾਰਤੀ ਬੱਚੇ ਨੂੰ, ਇਹਦੇ ਮਾਤਾ ਨੇ ਵੀ ਛਾਲ ਮਾਰੀ ਵੀ ਬੱਚਾ ਦੇਖੋ ਕਿਵੇਂ ਹੋ ਗਿਆ।
ਅੱਜ ਬੱਚਾ ਕਿੰਨੇ ਫੁੱਟ ਤੋਂ ਉੱਚਾ ਡਿੱਗਿਆ ਹੈ?
ਹੁਣ ਹਾਲਾਤ ਕੀ ਨੇ?
ਹਾਲਾਤ ਬੱਚੇ ਦੇ ਜੀ ਹੈਗੇ ਜੀ, ਬੱਚੇ ਨੂੰ ਭੇਜੀ ਜਾਂਦੇ ਫਾਈਲ ਉੱਥੇ ਬਠਿੰਡਾ ਐਮਸ 'ਚ, ਉੱਥੇ ਜਵਾੜੇ ਵਾਲਾ ਡਾਕਟਰ ਆਪਣੇ ਇੱਥੇ ਹੈ ਨਹੀਂ, ਤੇ ਇਹ ਹੈ ਵੀ ਚਲੋ ਸਹੀ ਜਗ੍ਹਾ ਜਾ ਕੇ ਆਪਰੇਟ ਸਹੀ ਹੋ ਜਾਏਗਾ ਬੱਚਾ, ਬੱਚਾ ਪਰਮਾਤਮਾ ਠੀਕ ਕਰੇਗਾ ਜੀ ਬੱਚੇ ਨੂੰ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਬਸੰਤ ਪੰਚਮੀ ਤੋਂ Abohar ਸ਼ਹਿਰ ਦੇ ਵਿੱਚ ਪਤੰਗਾਂ ਉੜਨੀਆਂ ਸ਼ੁਰੂ ਹੋਈਆਂ ਸੀ। ਵੈਸੇ ਪੂਰੇ ਇੰਡੀਆ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਪਤੰਗਾਂ ਉਡਾਈਆਂ ਜਾਂਦੀਆਂ ਨੇ। ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਅਵੇਅਰ ਕਰ ਰਿਹਾ ਹੈ ਕਿ ਚਾਈਨਾ ਡੋਰ ਨਾ ਵਰਤੋ, ਛੱਤਾਂ ਦੇ ਉੱਪਰ ਬੱਚਿਆਂ ਨੂੰ ਨਾ ਖੇਡਣ ਦਿਓ, ਲੇਕਿਨ ਫਿਰ ਵੀ ਰੁਕ ਰੁਕ ਕੇ ਇਸ ਤਰ੍ਹਾਂ ਦੇ ਹਾਦਸੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਬੱਚੇ ਜਿਹੜੇ ਜਾਂ ਤਾਂ ਛੱਤ ਤੋਂ ਡਿੱਗ ਪੈਂਦੇ ਨੇ ਜਾਂ ਚਾਈਨਾ ਡੋਰ ਦੀ ਚਪੇਟ ਵਿੱਚ ਆਉਣ ਕਰਕੇ ਜ਼ਖਮੀ ਹੋ ਜਾਂਦੇ ਨੇ, ਜਾਂ ਆਮ ਤੌਰ ਤੇ ਵਹੀਕਲ ਜਿਹੜੇ ਚਲਾਉਂਦੇ ਆ ਉਹ ਵੀ ਜ਼ਖਮੀ ਹੋ ਜਾਂਦੇ ਨੇ। ਪਰ Abohar ਦੇ ਰਜੀਵ ਨਗਰ ਤੋਂ ਕਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਜਦੋਂ ਪਤੰਗ ਉਡਾਉਂਦੇ ਹੋਏ ਬੱਚਾ ਪਹਿਲੀ ਮੰਜ਼ਿਲ ਤੋਂ ਥੱਲੇ ਡਿੱਗ ਪਿਆ ਤੇ ਉਸ ਦਾ ਜਬਾੜਾ ਟੁੱਟ ਗਿਆ। ਹੁਣ Abohar ਦੇ ਸਰਕਾਰੀ ਹਸਪੀਟਲ ਲਿਆਂਦਾ ਗਿਆ, ਜਿੱਥੋਂ ਮੁੱਢਲੇ ਇਲਾਜ ਤੋਂ ਬਾਅਦ ਉਸ ਨੂੰ ਰੈਫਰ ਕਰ ਦਿੱਤਾ ਗਿਆ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।
ਪਤੰਗਬਾਜ਼ੀ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਤਿਉਹਾਰਾਂ ਦੇ ਮੌਕੇ ਤੇ ਖਾਸ ਤੌਰ ਤੇ ਲੋਹੜੀ, ਮਕਰ ਸੰਕ੍ਰਾਂਤੀ ਤੇ ਹੁਣ ਬਸੰਤ ਪੰਚਮੀ ਤੱਕ ਆਸਮਾਨ ਜੋ ਹੈ ਰੰਗ ਬਰੰਗੀਆਂ ਪਤੰਗਾਂ ਦੇ ਨਾਲ ਭਰਿਆ ਹੋਇਆ ਦੇਖਣ ਨੂੰ ਮਿਲੇਗਾ। ਲੇਕਿਨ ਉੱਥੇ ਹੀ ਜਿੱਥੇ ਕੀ ਹੈ ਤਿਉਹਾਰ ਕਾਫੀ ਜ਼ਿਆਦਾ ਉਤਸ਼ਾਹ ਲੈ ਕੇ ਆਉਂਦੇ ਨੇ, ਸਾਵਧਾਨੀਆਂ ਵਰਤਣੀਆਂ ਵੀ ਓਨੀ ਹੀ ਜ਼ਿਆਦਾ ਜ਼ਰੂਰੀ ਨੇ। ਜਿਸ ਦੀ ਤੁਕ ਇਸ ਖਬਰ ਦੇ ਨਾਲ ਜੁੜਦੀ ਹੈ। ਦਰਅਸਲ Abohar ਦੇ ਵਿੱਚ ਇੱਕ ਦਸ ਸਾਲਾ ਮਾਸੂਮ ਪਤੰਗ ਉਡਾਉਂਦਿਆਂ ਉਡਾਉਂਦਿਆਂ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ, ਕਿਉਂਕਿ ਉਸ ਦਾ ਧਿਆਨ ਆਸਮਾਨ ਦੇ ਵੱਲ ਹੁੰਦਾ ਹੈ, ਉਸ ਨੂੰ ਪਤਾ ਨਹੀਂ ਲੱਗਦਾ ਅਤੇ ਉਹ ਛੱਤ ਤੋਂ ਹੇਠਾਂ ਡਿੱਗ ਜਾਂਦਾ ਹੈ, ਜਿਸ ਕਾਰਨ ਉਸ ਦਾ ਜਬਾੜਾ ਜੋ ਹੈ ਬੁਰੀ ਤਰੀਕੇ ਦੇ ਨਾਲ ਟੁੱਟ ਜਾਂਦਾ ਹੈ ਅਤੇ ਫਿਲਹਾਲ ਜ਼ਖਮੀ ਹਾਲਾਤਾਂ 'ਚ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰ ਉਸ ਦਾ ਇਲਾਜ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਜਿੱਥੇ ਕੀ ਹੈ ਕਾਫੀ ਜ਼ਿਆਦਾ ਮੰਦਭਾਗੀ ਖਬਰ ਹੈ, ਉੱਥੇ ਹੀ ਵੱਡਿਆਂ ਵਾਸਤੇ ਇਹ ਇੱਕ ਸਿੱਖ ਬਣ ਸਕਦੀ ਹੈ ਕਿ ਆਪਣੇ ਬੱਚਿਆਂ ਦੇ ਨਾਲ ਅਜਿਹੇ ਹਾਲਾਤਾਂ ਦੇ ਵਿੱਚ, ਅਜਿਹੇ ਤਿਉਹਾਰਾਂ ਦੇ ਮੌਕੇ ਨਾਲ ਖੜੇ ਰਹਿਣ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੈ, ਉਹਨਾਂ ਦਾ ਧਿਆਨ ਰੱਖਣ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੈ। ਫਿਲਹਾਲ ਬੱਚੇ ਦੇ ਹਾਲਾਤ ਕਾਫੀ ਜ਼ਿਆਦਾ ਗੰਭੀਰ ਦੱਸੇ ਜਾ ਰਹੇ ਨੇ, ਕਾਫੀ ਜ਼ਿਆਦਾ ਉਹ ਜ਼ਖਮੀ ਹੋਇਆ ਹੈ ਅਤੇ ਡਾਕਟਰ ਲਗਾਤਾਰ ਉਸ ਦਾ ਇਲਾਜ ਕਰ ਰਹੇ ਨੇ। ਕੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
क्या नाम है?
नाम सर मेरा हेमा है।
क्या बच्चे को?
सर ये छत से पतंग उड़ा रहा था, नीचे गिर गया एक मंजिले से। नाम इसका मनीष है, ये जिसकी दस साल है।
क्या हालात क्या है अब इसके?
सर हालात तो गंभीर ही है, बठिंडा रेफर करे हैं।
ਸੰਜੇ।
कहाँ से निवासी हो?
ਰਾਜੀਵ ਨਗਰ ਜੀ।
ये बच्चे?
ਇਹ ਵੀ ਰਾਜੀਵ ਨਗਰ ਦੇ ਹੈ।
क्या नाम क्या है, कितनी उम्र है, क्या हुआ?
ਇਹ ਮਨੀਸ਼ ਨਾਮ ਹੈ, ਅੱਠ ਸਾਲ ਦੀ ਏਜ ਹੈ ਜੀ ਇਹਨਾਂ ਦੀ। ਤੇ ਉਸ ਛੱਤ ਤੋਂ ਪਤੰਗ ਉਡਾ ਰਿਹਾ ਸੀ, ਉਹ ਡਿੱਗ ਗਿਆ ਜੀ। ਬਠਿੰਡੇ ਰੈਫਰ ਕੀਤਾ ਜੀ ਐਮਸ ਤੇ।
ਹਾਲਾਤ ਕਿਸ ਤਰ੍ਹਾਂ ਦੇ ਨੇ ਬੱਚੇ ਦੇ?
ਹਾਲਾਤ ਤੇ ਹੁਣ ਜੀ ਸੀਰੀਅਸ ਹੀ ਹੈ ਜੀ।
ਸਰ, ਕੀ ਨਾਮ ਹੈ, ਕਿਸ ਤਰ੍ਹਾਂ ਦਾ ਮਸਲਾ ਹੈ ਜੀ ਤੁਹਾਡੇ ਕੋਲ?
ਅ, ਮੈਂ ਗੁਰਜਿੰਦਰ ਸਿੰਘ ਹੈ ਜੀ, ਨਰਸਿੰਗ ਸਟਾਫ। ਸਾਡੇ ਕੋਲ ਇੱਕ ਬੱਚਾ ਆਇਆ ਮਨੀਸ਼ ਨਾਮ ਦਾ, ਨੌ ਸਾਲ ਏਜ ਉਹਦੀ। ਮਤਲਬ ਉਹਦੇ ਪੇਰੈਂਟਸ ਦੇ ਅਨੁਸਾਰ ਵੀ ਉਹ ਕਹਿੰਦੇ ਛੱਤ ਤੋਂ ਪਤੰਗ ਉਡਾਉਂਦਾ ਡਿੱਗਾ। ਬੱਚਾ ਸਟੇਬਲ ਹੈ, ਟ੍ਰੀਟਮੈਂਟ ਕਰ ਦਿੱਤਾ ਗਿਆ ਪ੍ਰਾਇਮਰੀ, ਤੇ ਉਹਦੇ ਮਤਲਬ ਚਬਾੜੇ ਦੇ ਫ੍ਰੈਕਚਰ ਆ ਰਿਹਾ ਉਹਦੇ ਵਾਸਤੇ।
ਹਾਲਾਤ ਕਿਸ ਤਰ੍ਹਾਂ ਦੇ ਨੇ ਬੱਚੇ ਦੇ?
ਬੱਚਾ ਸਟੇਬਲ ਹੈ ਜੀ।
ਹਮ।
ਚਬਾੜੇ ਦੇ ਫ੍ਰੈਕਚਰ ਕਰਕੇ ਉਹਨੂੰ ਰੈਫਰ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ।
ਕਾਰਨ ਪਤਾ ਲੱਗਿਆ ਸਰ, ਕਿੰਨ- ਕਿੰਨੇ ਫੁੱਟ ਦਾ ਜਿਹੜਾ ਉਚਾਈ ਤੋਂ ਡਿੱਗੇ ਹੈ?
ਇਹ ਪੇਰੈਂਟਸ ਨੂੰ ਪਤਾ ਜੀ, ਕੋਠੇ ਤੋਂ ਛੱਤ ਤੋਂ ਡਿੱਗਿਆ ਹੋਇਆ ਬੱਚਾ।
ਇਸ ਅੱਜ ਜੇ ਦੇਖੋ, ਅੱਜ ਪਤੰਗਾਂ ਦੇ ਕਾਰਨ ਦੇਖੋ ਬੱਚਾ ਕਿਵੇਂ ਹੈ ਜੀ, ਜਬਾੜਾ ਬੱਚੇ ਦਾ ਟੁੱਟ ਗਿਆ। ਮੈਂ ਤਾਂ ਇਹ ਮਾਂ ਪਿਓ ਨੂੰ ਕਹਿੰਦਾ ਕਿ ਇਹ ਬੱਚੇ ਜਿਹੜੇ ਪਤੰਗ ਉਡਾਣ, ਜਿਹੜੇ ਆਮ ਘਰਾਂ 'ਚ ਚਲੇ ਜਾਂਦੇ ਨੇ ਬੱਚੇ, ਹੁਣ ਕਈ ਵਾਰੀ ਬੱਚੇ ਨੂੰ ਰੋਕ ਦਿੰਦੇ ਨੇ ਤੇ ਦੂਜੇ ਮਾਂ ਪਿਓ ਕਹਿੰਦੇ ਨੇ ਵੀ ਸਾਡੇ ਬੱਚੇ ਨੂੰ ਕਿਉਂ ਰੋਕਿਆ। ਹੁਣ ਨਹੀਂ ਰੋਕਿਆ ਤਾਂ ਦੇਖੋ ਬੱਚੇ ਦਾ ਇਹ ਹਾਲ ਹੈ ਜੀ। ਹੁਣ ਕੱਲ੍ਹ ਵੀ ਮੈਂ ਇੱਕ ਦੇਖਿਆ ਬੱਚੇ ਦੇ ਇੱਕ ਪਤੰਗ ਨਾਲ ਗਲਾ ਦਾ ਕੱਟਿਆ ਗਿਆ ਜੀ। ਹੁਣ ਇਹ ਮੈਂ ਚਾਈਨੀ ਡੋਰ ਵਾਲੇ ਜਿਹੜੇ ਵੇਚਦੇ ਨੇ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੀ ਡੋਰਾ ਡੋਰਾ ਨਾ ਹੀ ਵੇਚੋ ਜੀ, ਜਿਨ੍ਹਾਂ ਦੇ ਜਾਨ ਤੇ ਹੋਵੇ। ਇਹ ਦੇਖੋ ਜੀ, ਬੱਚੇ ਸਭ ਦੇ ਸਾਂਝੇ ਨੇ। ਬੱਚੇ ਕੀ ਹੈ ਜੀ, ਮੋਟਰਸਾਈਕਲ ਤੇ ਕੋਈ ਜਾ ਰਿਹਾ, ਕੋਈ ਕੋਈ ਕਾਰ ਤੇ ਆ ਰਿਹਾ, ਕਿਵੇਂ ਵੀ ਹੈ, ਜਿਹੜੇ ਜਿਹੜੇ ਬਾਹਰ ਜਾ ਰਿਹਾ, ਉਹ ਇੱਕਦਮ ਰੀਲ ਖਿੱਚਦੇ ਆ, ਉਹ ਗਲਾ ਕੱਟਿਆ ਜਾਂਦਾ ਜੀ। ਇਹ ਕਿਸ ਇਹ ਬ- ਵੇਖੋ, ਛੱਤ ਤੋਂ ਦੱਸਦੇ ਵਾਹ ਵਾਹ, ਇਹਦੇ ਪਿੱਛੇ ਮਾਤਾ ਨੇ ਵੀ ਇਹਨੇ ਛਾਲ ਮਾਰਤੀ ਬੱਚੇ ਨੂੰ, ਇਹਦੇ ਮਾਤਾ ਨੇ ਵੀ ਛਾਲ ਮਾਰੀ ਵੀ ਬੱਚਾ ਦੇਖੋ ਕਿਵੇਂ ਹੋ ਗਿਆ।
ਅਜੇ ਬੱਚਾ ਕਿੰਨੇ ਕੁ ਫੁੱਟ ਤੋਂ ਉੱਚਾ ਡਿੱਗਿਆ ਹੈ?
ਹਾਲਾਤ ਬੱਚੇ ਦੇ ਜੀ ਹੈਗੇ ਜੀ, ਬੱਚੇ ਨੂੰ ਭੇਜੀ ਜਾਂਦੇ ਫਾਈਲ ਉੱਥੇ ਬਠਿੰਡਾ ਐਮਸ 'ਚ, ਉੱਥੇ ਜਵਾੜੇ ਵਾਲਾ ਡਾਕਟਰ ਆਪਣੇ ਇੱਥੇ ਹੈ ਨਹੀਂ, ਤੇ ਇਹ ਹੈ ਵੀ ਚਲੋ ਸਹੀ ਜਗ੍ਹਾ ਜਾ ਕੇ ਆਪਰੇਟ ਸਹੀ ਹੋ ਜਾਏਗਾ ਬੱਚਾ, ਬੱਚਾ ਪਰਮਾਤਮਾ ਠੀਕ ਕਰੇਗਾ ਜੀ ਬੱਚੇ ਨੂੰ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਬਸੰਤ ਪੰਚਮੀ ਤੋਂ Abohar ਸ਼ਹਿਰ ਦੇ ਵਿੱਚ ਪਤੰਗਾਂ ਉੜਨੀਆਂ ਸ਼ੁਰੂ ਹੋਈਆਂ ਸੀ। ਵੈਸੇ ਪੂਰੇ ਇੰਡੀਆ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਪਤੰਗਾਂ ਉਡਾਈਆਂ ਜਾਂਦੀਆਂ ਨੇ। ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਅਵੇਅਰ ਕਰ ਰਿਹਾ ਹੈ ਕਿ ਚਾਈਨਾ ਡੋਰ ਨਾ ਵਰਤੋ, ਛੱਤਾਂ ਦੇ ਉੱਪਰ ਬੱਚਿਆਂ ਨੂੰ ਨਾ ਖੇਡਣ ਦਿਓ, ਲੇਕਿਨ ਫਿਰ ਵੀ ਰੁਕ ਰੁਕ ਕੇ ਇਸ ਤਰ੍ਹਾਂ ਦੇ ਹਾਦਸੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਬੱਚੇ ਜਿਹੜੇ ਜਾਂ ਤਾਂ ਛੱਤ ਤੋਂ ਡਿੱਗ ਪੈਂਦੇ ਨੇ ਜਾਂ ਚਾਈਨਾ ਡੋਰ ਦੀ ਚਪੇਟ ਵਿੱਚ ਆਣ ਕਰਕੇ ਜ਼ਖਮੀ ਹੋ ਜਾਂਦੇ ਨੇ, ਜਾਂ ਆਮ ਤੌਰ ਤੇ ਵਹੀਕਲ ਜਿਹੜੇ ਚਲਾਉਂਦੇ ਆ ਉਹ ਵੀ ਜ਼ਖਮੀ ਹੋ ਜਾਂਦੇ ਨੇ। ਪਰ Abohar ਦੇ ਰਾਜੀਵ ਨਗਰ ਤੋਂ ਕਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਜਦੋਂ ਪਤੰਗ ਉਡਾਉਂਦੇ ਹੋਏ ਬੱਚਾ ਪਹਿਲੀ ਮੰਜ਼ਿਲ ਤੋਂ ਥੱਲੇ ਡਿੱਗ ਪਿਆ ਤੇ ਉਸ ਦਾ ਜਬਾੜਾ ਟੁੱਟ ਗਿਆ। ਹੁਣ Abohar ਦੇ ਸਰਕਾਰੀ ਹਸਪੀਟਲ ਲਿਆਂਦਾ ਗਿਆ, ਜਿੱਥੇ ਮੁੱਢਲੇ ਇਲਾਜ ਤੋਂ ਬਾਅਦ ਉਸ ਨੂੰ ਰੈਫਰ ਕਰ ਦਿੱਤਾ ਗਿਆ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।